ਖੜ ਜਾ ਓਏ, ਲੜੀ ਜਾਂਦੇ ਮੇਰੇ ਸਾਲਿਓ, ਖੜ ਜਾ ਓਏ।
ਇਹ ਸਾਲਿਆ ਰੋਜ਼ ਆ ਜਾਂਦਾ ਤੂੰ।
ਹਟੋ ਓਏ, ਹਟੋ ਓਏ, ਹਟੋ ਓਏ, ਓਏ
ਪੂਰਾ ਤੇਰਾ ਰੋਜ਼ ਦੀ ਕੰਮ ਆ ਓਏ।
ਤੇਰਾ ਕੰਮ ਆ ਯਾਰ
ਹਾਂ ਆ
ਓਏ ਓਏ, ਚੁੱਪ
ਟਾਲਾ ਯਾਰ।
ਦੋ ਮਿੰਟ ਉੱਤੇ ਹੋ ਗਿਆ, ਤੂੰ ਪਾਣੀ।
ਓਏ, ਚੁੱਪ।
ਪਹਿਲਾਂ ਬੱਟਾਂ ਵੱਢਣੋਂ ਨਹੀਂ ਹਟਦੇ ਸੀ, ਆ ਵੀ ਦੇਖ ਲਾ ਲੈ ਕਿੰਨੀ ਅੰਦਰ ਕਰਕੇ ਪਾਈ ਪਈ ਆ ਬੱਟ। ਹੁਣ ਪਾਣੀ ਪਿੱਛੇ ਇਹਨਾਂ ਦਾ ਕਲੇਸ਼ ਹੈਗਾ।
ਓਏ ਦੋ ਮਿੰਟ ਉੱਤੇ ਹੋ ਗਏ ਓਏ, ਪਾਣੀ ਬੰਦ ਕਰ।
ਓਏ ਤੁਰ ਜਾ ਤੁਰ ਜਾ, ਪਾਣੀ ਟਾਈਮ ਤਾਂ ਦੇਖ ਲੈ ਤੂੰ। ਓਏ ਹੁਣ ਤਾਂ ਖੇਤ ਆਇਆ ਮੈਂ ਯਾਰ।
ਖੇਤ ਕਿਉਂ ਆਏਗਾ? ਦੋ ਮਿੰਟ ਉੱਤੇ ਹੋ ਗਿਆ, ਘੜੀ ਦੇਖ ਲੈ ਪਹਿਲਾਂ, ਉਹਦਾ ਟਾਈਮ ਚੈੱਕ ਕਰ।
ਓਏ ਜਾ ਜਾ, ਮੈਂ ਘੜੀ ਦੇਖ ਕੇ ਆਇਆ ਮੋਬਾਈਲ ਤੇ ਬੰਨੀ ਆ ਤੇਰੇ ਕਿਹੜੀ ਗੱਪ ਮਾਰੀ ਜਾਂਦਾ।
ਹਾਂ ਓਏ ਹੈਲੋ, ਪਾਣੀ ਬੰਦ ਕਰ, ਮੈਂ ਤੈਨੂੰ ਸੁਣਦਾ ਨਹੀਂ ਬੰਦਿਆਂ ਵਾਂਗੂ ਕਹੀ ਜਾਣਾਗਾ।
ਹਾਂ ਉਹ ਸਾਡਾ ਝੋਨਾ ਸੁੱਕਿਆ ਪਿਆ, ਤੁਸੀਂ ਲਾ ਕੇ ਤਾਂ ਹਟਿਓ ਯਾਰ।
ਯਾਰ ਜਦੋਂ ਟਾਈਮ ਹੀ ਪੂਰਾ ਹੋ ਗਿਆ, ਮੈਂ ਤੈਨੂੰ ਕਿਵੇਂ ਲਾਉਣ ਦੇਦਾ ਓਏ?
ਓਏ ਹੁਣ ਤਾਂ ਛੱਡਿਆ ਯਾਰ, ਆਪਣੀ ਲਿਖਤ ਹੋਈ ਆ, ਉਦੋਂ ਪੰਚਾਇਤ ਚ ਬਹਿ ਕੇ ਸਾਰੀ ਗੱਲ ਨਿਬੜੀ ਵੀ ਆ, ਮੇਰੇ ਨਾਲ ਕਲੇਸ਼ ਨਾ ਕਰ ਯਾਰ।
ਕਲੇਸ਼ ਕਿਵੇਂ ਨਾ ਕਰ, ਤੂੰ ਪਾਣੀ ਬੰਦ ਕਰ ਯਾਰ।
ਨੰਗ ਮੇਰੇ ਹਲੇ ਲੜਨ ਨੂੰ ਫਿਰਦੇ ਆ ਹੁਣ ਵੀ ਲੜਦੇ ਚਾਰ ਰੁਪਏ ਲੈ ਲਾਂਗੇ।
ਨਾ ਫਿਰ ਲੜ ਲਾ, ਏਡੀ ਕਿੱਡੀ ਗੱਲ ਐ।
ਹਾਂ ਲੜ ਲਾ ਫਿਰ, ਲੜ ਨੂੰ ਕੀ।
ਹਾਂ ਫਿਰ ਆ ਜਾ ਫਿਰ ਓਏ।
ਹਾਂ ਤੂੰ ਹਾਂ ਚੱਲ।
ਕੀ ਤਕਲੀਫ ਆ?
ਓਏ ਓਏ ਓਏ, ਹਟੋ ਓਏ, ਹਟੋ ਓਏ, ਲੜੀ ਕਿਤੇ ਨੇ, ਹਟੋ
ਉਹ ਨਹੀਂ ਯਾਰ, ਤੇਰਾ
ਉਹਦੀ ਕੰਮ ਆ ਓਏ।
ਓਏ ਓਏ
ਕੰਮ ਆ ਯਾਰ
ਹਾਂ ਆ
ਓਏ ਓਏ, ਚੁੱਪ
ਟਾਲਾ ਯਾਰ।
ਦੋ ਮਿੰਟ ਉੱਤੇ ਹੋ ਗਿਆ, ਤੂੰ ਪਾਣੀ ਕਿਵੇਂ ਕੱਢਦਾ ਓਏ?
ਓਏ, ਚੁੱਪ, ਗੱਲ ਵੀ ਸੁਣੀ ਦੀ ਆ, ਚੁੱਪ ਚੁੱਪ ਓਏ, ਉਹੀ ਲੜੀ ਜਾਂਦਾ
ਹਾਂ
ਆਹ ਦੇਖ ਲੈ ਤੇਰੇ ਸਾਹਮਣੇ ਹੀ ਬੋਲੀ ਜਾਂਦਾ ਇਹ।
ਕਮਲਿਆਂ ਨੂੰ। ਓ ਯਾਰ ਤੁਸੀਂ ਦੋਨੇ ਚੁੱਪ ਕਰੋ ਯਾਰ, ਤੁਹਾਡਾ ਰੋਜ਼ ਦਾ ਕਲੇਸ਼ ਹੀ ਹੈਗਾ ਆ। ਹੁਣ ਤਾਂ ਤੁਹਾਡਾ ਨਿਮੇੜ ਕੇ ਹਟੇ ਆਂਗੇ, ਦੋ ਮਹੀਨੇ ਹੋਇਆ ਜੇ।
ਓ ਯਾਰ ਦੋ ਮਿੰਟ ਉੱਤੇ ਹੋ ਗਏ, ਪਾਣੀ ਲਾਉਂਦਾ ਯਾਰ ਇਹ।
ਓ ਯਾਰ ਮਿੰਟੂ ਯਾਰ, ਫੇਰ ਉਹੀ ਗੱਲ ਯਾਰ।
ਜਾ ਵੜਾ ਯਾਰ
ਓ ਯਾਰ ਤੁਸੀਂ ਚੁੱਪ ਕਰੋ ਯਾਰ।
ਤੂੰ ਨੰਗ ਪਰਖਦਾ, ਤੂੰ ਹੁੰਦਾ ਕੌਣ ਓਏ?
ਓਏ ਓਏ ਚਲੋ ਯਾਰ ਤੁਸੀਂ ਉਹ ਘਰੇ ਜਾ ਯਾਰ, ਤੁਸੀਂ ਮ- ਆਪੇ ਦੇਖ ਲਾਂਗੇ ਪਾਣੀ।
ਆਇਆ ਇਹ।
ਜਾ ਜਾ ਓਏ ਤੂੰ ਵੀ ਘਰੇ। ਭੈਣਾ ਸਵਾਦ ਹੀ ਨਹੀਂ ਇਹ ਤਾਂ ਕੰਜਰ ਦੇ, ਉਹਦੀ ਚੁੱਪ ਕਰਕੇ ਭੈਣ ਨੇ ਲੜਨ ਹੀ ਹਟ ਗਏ ਤਾਂ ਐ ਨਹੀਂ ਗੱਲ ਬਣਦੀ, ਐਂ ਤਾਂ ਲੋਟ ਹੀ ਨਹੀਂ ਆਉਣਾਗਾ। ਮਾੜਾ ਮੋਟਾ ਇਹਨਾਂ ਦਾ ਕਰੀਏ ਕੰਡਾ ਇਹਨਾਂ ਵਾਲਾ ਥੋੜਾ ਜਿਹਾ ਫੁਕਰਾ ਭੈਣ, ਉਹਨੂੰ ਫੋਨ ਲਾਈਏ, ਨਾਲੇ ਉਹ ਡੱਕਿਆ ਰਹਿੰਦਾ ਗਾ, ਮਾੜਾ ਜਿਹਾ ਉਹਨੂੰ ਕਹੀਏ। ਇੱਧਰ ਮਿੰਟੂ ਵਾਲੇ ਨੂੰ ਵੀ ਕਹੀਏ, ਫੁੰਡੀ ਨੂੰ, ਉਹ ਵੀ ਪੂਆ ਡੱਬ 'ਚ ਹੀ ਰੱਖਦਾ, ਉਹਨੂੰ ਲਾਈਏ ਲੁੱਤੀ ਮਾੜੀ ਜੀ, ਫੇਰ ਆਊ ਸਵਾਦ। ਫੋਨ ਲਾ ਕੇ ਦੇਖਦੇ ਉਹਨੂੰ। ਹੈਲੋ, ਹਾਂ ਕਿਵੇਂ ਫੁੰਡੀ, ਹੋਰ ਕੀ ਹਾਲ ਆ? ਓਏ ਠੀਕ ਕਿੱਥੇ ਠੀਕ ਆ, ਸੋਡੇ ਵਾਲਾ ਲੜ ਪਿਆ ਯਾਰ। ਉਹ ਨਹੀਂ ਆ ਗੁਰਵਿੰਦਰ ਕੇ ਵਾਲਾ, ਉਹ ਕਿੰਦਰ, ਉਹਨੇ ਯਾਰ ਲੱਪੜ ਲੁੱਪੜ ਮਾਰੇ ਯਾਰ, ਇੱਥੇ ਪਾਣੀ ਪੂਣੀ ਵਿਚਾਰਾ ਵੱਢੀ ਜਾਂਦਾ ਸੀ, ਉਹ ਤਾਂ ਮੈਂ ਛਡਾਤਾ ਯਾਰ, ਨਾਲੇ ਲੱਪੜ ਮਾਰ ਗਿਆ, ਨਾਲੇ ਉਹਨੂੰ ਗਾਲਾਂ ਕੱਢੀਆਂ ਯਾਰ। ਹੋਰ ਯਾਰ ਚੱਲ ਕੋਈ ਨਾ, ਤੂੰ ਮੇਰਾ ਨਾਂ ਨਾ ਲਈ ਬਾ, ਮੇਰਾ ਤਾਂ ਨਾਂ ਹੀ ਨਾ ਲਈ ਯਾਰ, ਮੈਂ ਵੀ ਗਾਲਾਂ ਗੂਲਾਂ ਕੱਢੀਆਂ ਕਿਉਂ ਕਈ ਵਾਰ ਹਨਾ, ਉਹ ਵੀ ਜਾਣਦਾ ਕਰਕੇ ਯਾਰ ਅਗਲਾ ਕਹਿੰਦਾ ਤੂੰ ਸਾਨੂੰ ਜਾਣ ਕੇ ਉਹ ਕਰਦਾਗਾ। ਉਹਨੇ ਗਾਲਾਂ ਗੂਲਾਂ ਕੱਢੀਆਂ, ਨਾਲੇ ਨਾਲੇ ਲੱਪੜ ਲੁੱਪੜ ਮਾਰੇ ਯਾਰ ਉਹਦੇ। ਹਾਂ ਠੀਕ ਠੀਕ ਆ, ਚੰਗਾ। ਹੁਣ ਕਰੀਏ ਗੰਡੇ ਨੂੰ ਫੋਨ ਕਰਦੇ ਆ ਹੁਣ ਹਨਾ, kinder ਖਾਣਾ। ਹੈਲੋ, ਉਹ ਕਿਵੇਂ ਆ ਗੁਰਵਿੰਦਰ, ਹੋਰ ਕਿੱਥੇ ਸੀ? ਕਿੱਥੇ? ਉਹ ਭਰਾਵਾ ਉੱਥੇ ਹੀ ਕਰਦਾ, ਇੱਥੇ ਖੇਤ ਆ ਤੁਹਾਡੇ ਕੰਮ ਵਧਿਆ ਪਿਆ। ਉਹ ਯਾਰ ਮਿੰਟੂ ਫੁੰਡਿੰਗ ਵਾਲਾ, ਉਹਦੇ ਲੱਪੜ ਲੁੱਪੜ ਮਾਰ ਗਿਆ ਕਿੰਦਰ ਦੇ। ਕਹੀ ਕਹੀ ਤਾਂ ਮੈਂ ਫੜ ਲਈ, ਕਹੀ ਮਾਰਦਾ ਸੀ ਸਿਰ ਤੇ ਉਹਦੇ, ਉਹ ਤਾਂ ਮੈਂ ਆ ਗਿਆ ਮੌਕੇ ਤੇ। ਪਾਣੀ ਪੂਣੀ ਪਿੱਛੇ ਲੜ ਪਏ ਯਾਰ, ਟਾਈਮ ਤਾਂ ਸੋਡਾ ਸੀ ਪਾਣੀ ਦਾ, ਉਹ ਕ- ਜਾਣ ਕੇ ਯਾਰ ਆ ਕੇ ਉਹ ਵੱਢਣ ਲੱਗ ਗਿਆ।
ਹਾਂ, ਬਸ ਤੈਨੂੰ ਪਤਾ ਫਿਰ ਉਹ ਨੰਗ ਪੁਣੇ ਵਾਲੀ ਗੱਲ ਫਿਰ। ਹਾਂ, ਕੋਈ ਚੱਕ, ਮੇਰੀ ਗੱਲ ਸੁਣ, ਉਹਦੇ ਕੋਲੇ ਨਾਂ ਨਾ ਲਈ ਵੀ ਉਹ ਸੀ ਵੀ ਲੱਪੜ ਲੁੱਪੜ ਮਾਰਿਆ, ਗਾਲਾਂ ਗੂਲਾਂ ਕੱਢੀਆਂ ਹਨਾ। ਹਾਂ, ਮੰਨ ਕੇ ਚੱਲ ਆਪਾਂ ਤਾਂ ਗੁਪਤ ਹੀ ਰਹਿਣਾ, ਕਿਉਂ ਯਾਰ ਐਂ ਦੋਨੇ ਮੂੰਹ ਮੱਥੇ ਲੱਗਦੇ ਵਾਲੇ ਆਪਾਂ ਨੂੰ ਬੰਦੇ ਹਨਾ। ਤੁਸੀਂ ਵੀ ਆਪਾਂ ਨੂੰ ਦਾ ਉਹੋ ਜਿਹੇ ਉਹੋ ਜਿਹੇ ਉਹ ਆ, ਆਪਾਂ ਤਾਂ ਕਹਿਣਾ ਤੁਹਾਡਾ ਟਿਕ ਟਕਾ ਹੋ ਜੇ। ਹਾਂ, ਕੋਈ ਨਹੀਂ, ਜਦੋਂ ਤੂੰ ਆ ਗਿਆ ਮੈਨੂੰ ਫੋਨ ਕਰਦੀ, ਆਪਾਂ ਕੋਈ ਗੱਲ ਨਹੀਂ ਕਰ ਲੈਂਦੇ ਹਾਂ ਗੱਲ, ਠੀਕ ਆ? ਹਾਂ ਹਾਂ, ਠੀਕ ਠੀਕ ਆ, ਚੰਗਾ ਚੰਗਾ।
ਓਏ ਸੁੰਡੀ ਪਈ ਉਹਨੂੰ ਮਰੂਦ ਜੇ ਨੂੰ ਵੀ ਸਪਰੇਅ ਕਰ ਦਿਆਂਗੇ ਯਾਰ।
ਕੀ ਗੱਲ ਹੋ ਗਈ ਓਏ?
ਉਹ ਵੀ ਨਹੀਂ ਹੋਈ।
ਮੈਨੂੰ ਪਿੰਡ ਚੋਂ ਫੋਨ ਆਇਆ ਯਾਰ, ਮਿੰਟੂ ਨਾਲ ਲੜਾਈ ਹੋ ਗਈ, ਤੂੰ ਦੱਸਿਆ ਹੀ ਨਹੀਂ।
ਕੀ ਉਹ ਕੀ ਓਏ ਉਹਦਾ ਯਾਰ ਮਾੜਾ ਮੋਟਾ ਚੱਲਦਾ ਹੀ ਰਹਿੰਦਾ, ਉਹਦਾ ਖੇਤ ਉੱਥੇ ਪਾਣੀ ਪਿੱਛੇ ਹੋਈ ਹੈਗੀ, ਐ ਕੁਛ ਨਹੀਂ ਹੁੰਦਾ, ਆਸ ਗੁਆਂਢ ਚ ਐ ਤਾਂ ਬੋਲ ਚਾਲ ਹੁੰਦੀ ਰਹਿੰਦੀ ਹੈ ਮਾੜੀ ਮੋਟੀ।
ਉਹ ਤੂੰ ਉਹ ਐ ਨਹੀਂ ਹੁੰਦਾ ਬਾਈ, ਮੇਰੀ ਪਿੰਡ 'ਚ ਬੇਇੱਜ਼ਤੀ ਹੁੰਦੀ ਐ।
ਉਹ ਯਾਰ ਕਾਹਦੀ ਬੇਇੱਜ਼ਤੀ ਹੁੰਦੀ ਆ ਹੁਣ ਤੂੰ?
ਮੇਰਾ ਨੱਕ ਵੱਢੀ ਦਾ ਸਰੀਕੇ 'ਚ ਯਾਰ।
ਉਹ ਯਾਰ ਹੁਣ ਕੀ ਚਾਹਣਾ ਤੂੰ ਕਿਹਦੇ ਨਾਲ?
ਆ ਚੱਲੀਏ, ਲੜੀਏ ਉਹਦੇ ਨਾਲ ਜਾ ਕੇ, ਲੜਾਈ ਕਰਾਂਗੇ ਉਹਦੇ ਨਾਲ। ਚੱਲ ਮਿੰਟੂ ਕੇ ਕੋਲ ਦੇਖੀਏ।
ਓਏ ਤੂੰ ਟਿਕ ਜਾ, ਪਹਿਲਾਂ ਪੈਸੇ ਲਾ ਕੇ ਉਦੋਂ।
ਓਏ ਤੂੰ ਆ ਜਾ ਯਾਰ, ਤੂੰ ਨਾਲ ਚੱਲ ਮੇਰੇ। ਹੱਥ ਕਿਵੇਂ ਲਾਇਆ ਤੈਨੂੰ?
ਓਏ ਤੂੰ ਯਾਰ
ਨਾ ਮੇਰੀ ਗੱਲ ਸੁਣ ਓਏ, ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਲੜਾਈ ਹੋ ਗਈ ਤੇਰੀ ਕਿੰਦਰ ਨਾਲ।
ਆਹ ਕੀ ਹੋ ਗਿਆ? ਓ ਯਾਰ ਕੋਈ ਨਹੀਂ, ਇਹ ਤਾਂ ਚੱਲਦਾ ਰਹਿੰਦਾ ਯਾਰ, ਫੇਰ ਕਿੱਡੀ ਗੱਲ ਆ, ਤੂੰ ਕਾਹਨੂੰ ਘਾਬਰਿਆ ਫਿਰਦਾ, ਐਵੇਂ ਛੁੱਟੀ ਚੱਕੀ ਫਿਰਦਾ।
ਫਿਰ ਤੂੰ ਭਰਾ ਕਾਹਦਾ ਯਾਰ, ਮੈਨੂੰ ਪਿੰਡ ਚੋਂ ਫੋਨ ਆਈ ਜਾਂਦੇ ਆ।
ਉਹ ਤੂੰ ਰਹਿਣ ਦੇ, ਤੂੰ ਦੋ ਮਹੀਨੇ ਪਹਿਲਾਂ ਛਿੱਤਰ ਖਾ ਕੇ ਹਟਾ ਕੇ, ਤੂੰ ਤੂੰ ਰਹਿਣ ਦੇ, ਬਦਮਾਸ਼ੀ ਨਾ ਕਰ।
ਉਹ ਛਿੱਤਰ ਤਾਂ ਐ ਪੈਂਦੀ ਰਹਿੰਦੇ ਆ ਫਿਰ।
ਓ ਯਾਰ ਰਹਿਣ ਦੇ ਤੂੰ, ਮੈਂ ਕਹਿੰਦਾ
ਉਹ ਚੱਲ ਤੂੰ ਮੇਰੇ ਨਾਲ ਚੱਲ ਆ ਜਾ, ਕੰਡਾ ਕੱਢ ਕੇ ਆਉਣਾ ਉਹਨਾਂ ਦਾ ਯਾਰ।
ਓਏ ਬਰਾਬਾ ਲੜਾਈ ਦਾ ਮੂੰਹ ਕਾਲਾ ਹੀ ਹੁੰਦਾਗਾ, ਕਿਉਂ ਟਿਕ ਜਾ ਬਹਿ ਜਾ।
ਉਹ ਯਾਰ ਬਾਈ ਤੂੰ ਮੇਰੀ ਬੇਇੱਜ਼ਤੀ ਕਰਾਏਂਗਾ ਯਾਰ।
ਓ ਯਾਰ ਕਿਧਰੇ ਨਹੀਂ ਤੇਰੀ ਬੇਇੱਜ਼ਤੀ ਹੁੰਦੀ ਯਾਰ, ਪਹਿਲਾਂ ਛਿੱਤਰ ਖਾਧਿਆ ਉਹ ਤੇਰੀ ਬਾਹਲੀ ਇੱਜ਼ਤ ਸੀਗੀ।
ਜੇ ਮੇਰਾ ਤੂੰ ਭਰਾ ਯਾਰ, ਚੱਲ ਆਖੇ ਚੱਲ ਚੱਲ ਮੇਰੇ ਨਾਲ ਯਾਰ, ਦੇਖਦੇ ਉਹਨਾਂ ਨੂੰ ਅੱਜ।
ਓ ਯਾਰ ਰਹਿਣ ਦੇ, ਮੈਂ ਤਾਂ ਕਹਿੰਦਾ।
ਓਏ ਆ ਜਾ ਯਾਰ, ਕੱਢਦੇ ਆ ਕੰਡਾ ਉਹਨਾਂ ਦਾ ਯਾਰ, ਦੇਖ ਲਾਂਗੇ ਉਹਨਾਂ ਨੂੰ ਯਾਰ।
ਆਏ ਹਾਏ ਹਾਏ, ਅੱਜ ਆਊ ਨਜ਼ਾਰਾ, ਅੱਜ ਪੱਟ ਦੂਗਾ ਸਿਰ ਇੱਕ ਅੱਧੇ ਦਾ ਪੱਕਾ। ਉਹ ਸਾਹਿਬ ਨੂੰ ਤਾਂ ਫੋਨ ਲਾ ਦਈਏ, ਉਹਨਾਂ ਨੂੰ ਤਾਂ ਦੱਸ ਦਈਏ। ਸਤਿ ਸ੍ਰੀ ਅਕਾਲ ਜਨਾਬ। ਜਨਾਬ ਕੰਮ ਤਾਂ ਹੋ ਗਿਆ ਉਹੀ ਜਿਹੜਾ ਤੁਹਾਨੂੰ ਮੈਂ ਉਹਦੇ ਰਿਪੋਰਟ ਦੱਸੀ ਸੀ। ਮੇਰੀ ਰਿਪੋਰਟ ਤੁਹਾਨੂੰ ਪਤਾ ਗਲਤ ਨਹੀਂ ਜਾਂਦੀ। ਆ ਕਿੰਦਰ ਕਿੰਦਰ ਤੇ ਮਿੰਟੂ ਨਹੀਂ ਸੀ ਉਹਦੇ ਲੜ ਪਏ, ਚੱਲੇ ਅੱਜ ਦੋ ਨਾਲ ਉਹਦੇ ਭਰਾ ਵੀ ਆ, ਦੂਜਾ ਗੁਰਵਿੰਦਰ ਆ ਤੇ ਫੁੰਡੀ, ਪੂਰੇ ਡਾਂਗਾ ਸੋਟੀਆਂ ਲੈ ਕੇ ਚੱਲੇ ਆ। ਹਾਂ ਜੀ ਹਾਂ, ਤੇ ਆ ਕੇ ਤੁਸੀਂ ਵੀ ਲਾਈਵ ਰੇਡ ਕਰ, ਤੁਹਾਨੂੰ ਵੀ ਮੈਂ ਭੇਜਦਾ ਲੋਕੇਸ਼ਨ। ਤੇ ਜਨਾਬ ਭੁੱਲਿਓ ਨਾ ਆਪਣਾ ਉਹ ਮਾਣ ਤਾਣ, ਨਾਲੇ ਮੋਟੀ ਸਾਮੀ ਆ ਜੀ, ਘੱਟੋ ਘੱਟ ਬਾਹਲਾ ਨਹੀਂ ਤਾਂ ਜਨਾਬ ਦੋ ਢਾਈ ਲੱਖ 'ਚ ਨਿਬੇੜਿਓ ਇਹਨਾਂ ਦਾ। ਹਾਂਜੀ ਹਾਂ, ਆ ਜਾਓ ਤੁਸੀਂ ਜਨਾਬ, ਮੈਂ ਵੀ ਬਸ ਜਾਂਦਾ, ਕੋਈ ਨਾ ਕਰਦਾ ਪਿੱਛਾ, ਹੌਲੀ ਹੌਲੀ ਜਾਂਦਾ ਉਹਨਾਂ ਦੇ ਮਗਰ, ਦੱਸਦਾ ਫਿਰ ਤੁਹਾਨੂੰ, ਤੁਸੀਂ ਵੀ ਪਹੁੰਚੋ, ਆ ਜਾਓ। ਠੀਕ ਹੈ ਜੀ।
ਤੈਨੂੰ ਹਜੇ ਵੀ ਕਹਿਣਾ ਰਹਿਣ ਦੇ, ਉਹ ਲੜਾਈ 'ਚ ਕੁਛ ਨਹੀਂ ਰੱਖਿਆ ਆ।
ਓ ਨਹੀਂ ਯਾਰ, ਇਹਨਾਂ ਨੂੰ ਤੂੰ ਆ ਦੇਖਣੀ ਅੱਜ। ਤੂੰ ਸਾਡੇ ਕੱਲੇ ਬੰਦੇ ਨੂੰ ਚੱਕ ਲੈ, ਖੜ ਜਾ।
ਉਹ ਨਹੀਂ ਯਾਰ, ਉਹ ਨਹੀਂ, ਉਹ ਨਹੀਂ, ਓਏ ਉਹ ਨਹੀਂ, ਉਹ ਨਹੀਂ ਯਾਰ।
ਓ ਯਾਰ ਸਾਡੇ ਬੰਦੇ ਨੂੰ ਤੂੰ ਤੂੰ ਹੈ।
ਮਤਾ ਹੋ ਗਿਆ ਓਏ ਹਿਸਾਬ ਨਾਲ। ਹਾਂ ਜਨਾਬ, ਤੁਹਾਨੂੰ ਲੋਕੇਸ਼ਨ ਭੇਜੀ ਵੀ ਆ, ਕੰਮ ਤਾਂ ਹੋ ਗਿਆ ਜੀ, ਛੇਤੀ ਆ ਜਾਓ, ਵੱਧ ਗਿਆ ਜੀ ਕੰਮ ਤਾਂ। ਮੈਂ ਵੀ ਨਿਕਲਾਂ ਓਏ ਬਹਿ ਬਹਿ ਕੇ।
ਖੜ ਜੋ, ਲੜੀ ਜਾਂਦੇ ਮੇਰੇ ਸਾਲਿਓ, ਖੜ ਜੋ। ਓ ਡਾਂਗ ਜੀ,
ਕਿਹਾ ਸੀ ਨਾ ਨਾ ਲੜੋ।
ਮੈਂ ਫਿਰ ਤਾਂ ਤੁਹਾਡੇ ਡਾਂਗ ਥਾਣੇ ਜਾ ਕੇ। ਚੱਲ ਚੱਲ ਚਲੋ।
ਛੱਡ ਦੋ ਸਾਹਿਬ ਜੀ, ਗਲਤੀ ਹੋ ਗਈ।
ਤੇ ਆ ਤਾਂ ਤੂੰ ਬਹੁਤ ਵਧੀਆ ਕਰਿਆ ਬੱਬੂ ਸਿਆਂ।
ਆਈ ਆ ਜਨਾਬ, ਫਿਰ ਤੁਹਾਨੂੰ ਪਤਾ ਹੀ ਆ ਫਿਰ ਮੇਰੇ ਕੰਮ ਦਾ।
ਤੂੰ ਇਹੋ ਜਿਹੇ ਕੰਮ ਹੋਰ ਕੱਢਿਆ ਕਰ, ਤੇਰਾ ਮਾਣ ਤਾਨ ਫੁੱਲ ਕਰਿਆ ਕਰਾਂਗੇ।
ਬੇਫਿਕਰ ਹੋ ਜਾਓ ਜਨਾਬ, ਬੇਫਿਕਰ ਹੋ ਜਾਓ।
ਆ ਲੈ ਆ ਲੈ,
ਪੂਰੇ ਵਧੀਆ ਕਰਿਆ ਤਾਂ ਤੁਸੀਂ ਜਿਹੜਾ ਉਹਨਾਂ ਨੂੰ ਸਮਾਰ ਕੇ ਰਗੜਤਾ ਉਹ।
ਬਸ ਤੂੰ ਇਹੋ ਜਿਹੇ ਕੰਮ ਕਰੀ ਚੱਲਿਆ ਕਰ, ਤੈਨੂੰ ਮਾਲਾ ਮਾਲ ਕਰ ਦਾਂਗੇ।
ਬਾ ਬਸ ਠੀਕ ਆ ਜਨਾਬ, ਠੀਕ ਆ ਜੀ, ਓਕੇ ਜਨਾਬ, ਠੀਕ ਆ ਜੀ।
ਮੈਂ ਕਿਹਾ ਓਕੇ, ਚੱਲ ਵੀ ਮੁੰਡਿਆ ਆ ਜਾ।
ਹੁੰਦਾ ਕੋਈ ਨਾ ਕੋਈ ਬਿਪਤਾ ਛਿੜ ਜਾਂਦੀ ਹੈ।
ਓ ਬਾਈ, ਓ ਬਾਈ, ਉਹ ਤੈਨੂੰ ਗੱਲ ਪਤਾ ਲੱਗੀ ਆ?
ਓਏ ਹੁਣ ਕੀ ਸਿਆਪਾ ਪਾਤਾ?
ਉਹ ਸਿਆਪਾ ਨਹੀਂ ਬਾਈ, ਜਿਹੜੀ ਆਪਣੀ ਲੜਾਈ ਕਰਾਈ ਆ ਨਾ।
ਓਏ ਬਾਈ ਤੂੰ ਨਾ ਨਾ ਲੜਾਈ ਦਾ ਦੋ ਲੱਖ ਰੁਪਇਆ ਲੱਗ ਗਿਆ ਯਾਰ।
ਉਹ ਬਾਈ ਮੇਰੀ ਪੂਰੀ ਗੱਲ ਤਾਂ ਸੁਣ ਲੈ।
ਹਾਂ
ਜਿਹੜੀ ਲੜਾਈ ਕਰਾਈ ਆ ਮਿੰਟੂ ਕੇ ਨਾਲ ਆਪਣੀ, ਉਹ ਬੱਬੂ ਦਾ ਵਿੱਚ ਹੱਥ ਹੈ।
ਹਾਂ, ਬੱਬੂ ਨੇ ਹੀ ਕੀਤਾ ਯਾਰ।
ਉਹ ਬਾਈ ਉਹਦੇ ਮੁਲਾਜ਼ਮ ਨਿਕਲੇ ਘਰੋਂ, ਨਾਲੇ ਉਹਨੂੰ ਪੈਸੇ ਦੇ ਕੇ ਗਏ ਆ, ਜਿਹੜਾ ਆਪਣੇ ਤੋਂ ਦੋ ਢਾਈ ਲੱਖ ਰੁਪਏ ਲੈਤਾ, ਪੰਜਾਹ ਹਜ਼ਾਰ ਰੁਪਏ ਦਿੱਤਾ ਮੇਰੇ ਸਾਹਮਣੇ ਅੱਖਾਂ ਦੇ।
ਅੱਛਾ, ਆ ਮੇਰੀ ਗੱਲ ਸੁਣ, ਤੈਨੂੰ ਫੋਨ ਕਿਹਨੇ ਕੀਤਾ ਸੀ ਲੜਾਈ ਦਾ ਓਏ?
ਬੱਬੂ ਨੇ ਕਰਿਆ ਸੀ ਮੈਨੂੰ ਤਾਂ।
ਨਾ ਗੜਬੜਾ, ਗੱਲ ਤਾਂ ਤੇਰੀ ਸਹੀ ਹੈ ਯਾਰ। ਓਏ ਮਿੰਟੂ ਬਾਈ,
ਹਾਂ ਬਾਈ kinder.
ਉਰੇ ਆਓ ਯਾਰ। ਬਾਈ ਦੇਖ, ਜਿਹੜਾ ਕੁਝ ਹੋ ਗਿਆ ਹਵਾ ਗਿਆ ਆਪਣਾ ਹਨਾ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂ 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 ਦੱਸ।
ਉਹ ਬੱਬੂ ਨਹੀਂ ਗਿਆ?
ਇਹ ਕਿਵੇਂ ਚਾਰੇ ਇਕੱਠੇ ਬੈਠੇ ਹੋ? ਕੋਈ ਨੀ। ਉਹ ਕਿੰਨੇ ਸੋਹਣੇ ਲੱਗਦੇ ਆ ਉਹ ਮੁੰਡੇ, ਉਹ ਚਾਰੇ ਇਕੱਠੇ ਬੈਠੇ ਚਾਚੇ ਤਾਇਆਂ ਦੇ ਮੁੰਡੇ ਦੇ। ਜੇ ਉਹਦੇ ਮੈਂ ਤੁਹਾਨੂੰ ਨਾ ਛਡਾਉਂਦਾ, ਕੰਮ ਵੱਧ ਗਿਆ ਸੀ ਨਾ।
ਉਹ ਸਹੀ ਗੱਲ ਆ ਬਾਈ ਯਾਰ, ਤੇਰੇ ਘਰ ਕਰਕੇ ਅੱਜ ਇਕੱਠੇ ਬੈਠੇ ਆ ਜੀ।
ਹਾਂ ਹੂੰ, ਚੱਲ ਕੋਈ ਨਹੀਂ ਯਾਰ, ਹੋਰ ਯਾਰ ਇਕੱਠੇ ਰਹੀਦਾ ਹੁੰਦਾ ਮਿਲ ਜੁਲ ਕੇ।
ਤੂੰ ਬੜਾ ਵਧੀਆ ਕੰਮ ਕੀਤਾ ਉਹਦੇ, ਨਹੀਂ ਨੁਕਸਾਨ ਹੋ ਜਾਂਦਾ। ਇੰਨਾ ਫਾਇਦਾ ਸੋਚੀ ਤੇ ਮੈਂ।
ਚਾਹ ਚੂ ਪਿਉਣਾ ਤੈਨੂੰ, ਆ ਜਾ।
ਹਾਂ ਓਏ ਓਏ ਓਏ।